ਦੇਖੋ ਏਕਮ ਡਾਂਸ ਕਰ ਰਿਹਾ। Hello guys, welcome to my new vlog. ਤੇ ਹੁਣ ਜਿਹੜਾ ਟਾਈਮ ਹੋ ਰਿਹਾ ਹੈਗਾ, ਹੁਣ ਹੋ ਰਹੇ ਨੇ 5:30 ਤੇ ਮੈਂ ਸਕੂਲ ਤੋਂ ਆਉਂਦੀ ਹੁੰਦੀ ਹਾਂ 2:30 ਵਜੇ। ਤੇ ਸਕੂਲ ਤੋਂ ਆ ਕੇ ਮੈਂ ਪੜ੍ਹ ਕੇ ਥੋੜ੍ਹਾ ਚਿਰ ਖੇਲ ਕੇ ਤੇ ਫਿਰ ਮੈਂ ਆਪਣਾ ਵਲੌਗ ਸਟਾਰਟ ਕਰਦੀ ਹੁੰਦੀ ਹੈਗੀ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਹੁਣ ਆਪਾਂ ਜਾ ਕੇ ਦੇਖਦੇ ਹਾਂ ਕਿ ਬੱਚੇ ਕੀ ਕਰ ਰਹੇ ਨੇ, ਦਾਦੀ, ਚਾਚੀ, ਦਾਦੂ ਉਹ ਕੀ ਕਰ ਰਹੇ ਨੇ। ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਗਾਇਜ਼, ਦਾਦੀ ਹਜੇ ਮੰਦਰ ਦੀ ਪੂਜਾ ਕਰ ਰਹੇ ਆ। ਜਦੋਂ ਦਾਦੀ ਆਣਗੇ ਫਿਰ ਆਪਾਂ ਦਾਦੀ ਨਾਲ ਗੱਲ ਕਰ। ਗਾਇਜ਼ ਦੇਖੋ, ਏਕਮ ਆ ਗਿਆ। ਹੁਣੀ ਇਹ ਥੋੜੀ ਦੇਰ ਚਾਹ ਪੀ ਜਾਂਦਾ ਸੀ ਤੇ ਹੁਣੇ ਮੇਰੇ ਕੋਲੇ ਆ ਗਿਆ। ਏਕਮ, ਹੈਲੋ ਕਰ ਸਾਰਿਆਂ ਨੂੰ। ਤੇ ਗਾਇਜ਼, ਏਕਮ ਨੇ ਤੁਹਾਨੂੰ ਚਾਈਨੀਜ਼ ਚ ਬੋਲਿਆ ਆ ਕੌਣ, ਠੀਕ ਹੈ? ਇਹ ਹੈਗਾ ਇਹਦਾ ਹੈਲੋ। ਏਕਮ ਕਿਵੇਂ ਬੋਲਿਆ? ਕਿਵੇਂ? ਅੱਛਾ, ਤੇ ਅਭੀ ਕਿੱਥੇ ਹੈ? ਬਾਹਰ ਹੈ। ਅੱਛਾ, ਦਾਦੀ ਮੰਦਰ ਚ ਸੀ। ਬੋਲ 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 ਬੋਲ। ਹਨਾ ਸਾਡੇ ਨਾ ਜਿਹੜਾ ਵਿਹੜਾ ਹੈਗਾ, ਉਹਦੇ ਵਿੱਚ ਨਾ ਇੱਕ ਬੱਲਬ ਨਹੀਂ ਲੱਗਿਆ ਹੋਇਆ, ਮਤਲਬ ਪਹਿਲਾਂ ਲੱਗਿਆ ਹੋਇਆ ਸੀ। ਜਦੋਂ ਮੈਂ ਉਹਨੂੰ ਲਗਾ ਰਹੀ ਸੀ ਨਾ, ਮੇਰੇ ਹੱਥੋਂ ਨਿਕਲ ਗਿਆ ਸੀ ਤੇ ਉਹ ਨੀਚੇ ਟੁੱਟ ਗਿਆ, ਸਾਰਾ ਕੰਚ ਫੈਲ ਗਿਆ ਸੀ। ਤੇ ਹੁਣ ਮੈਂ ਦੇਖਦੀ ਹਾਂ, ਦਾਦੂ ਨੂੰ ਕਹਿੰਦੀ ਹਾਂ ਵੀ ਦਾਦੂ, ਉੱਪਰੋਂ ਜਿਹੜਾ ਬੱਲਬ ਹੈ ਵਾਈਟ ਕਲਰ ਦਾ, ਉਹ ਲਿਆ ਕੇ ਨੀਚੇ ਲਾ ਦਿਓ। ਤਾਂ ਦੇਖਦੇ ਆ ਦਾਦੂ ਲਾਉਂਦੇ ਜਾਂ ਨਹੀਂ। ਗਾਈਜ਼, ਮੈਂ ਦਾਦੂ ਨੂੰ ਕਿਹਾ ਸੀਗਾ ਵੀ ਦਾਦੂ ਤੁਸੀਂ ਹੈ ਨਾ ਨੀਚੇ ਹੈਗਾ ਜਿਹੜਾ ਬੱਲਬ ਲਾ ਦਿਓ, ਉਹ ਹੱਥ ਨਹੀਂ ਪਹੁੰਚ ਰਿਹਾ ਸੀ, ਇਸ ਲਈ ਮੇਰੇ ਚਾਚੂ ਘਰੇ ਸੀਗੇ ਤਾਂ ਹੁਣ ਆਏ ਸੀਗੇ ਉਹ, ਤਾਂ ਫਿਰ ਮੈंने ਚਾਚੂ ਨੂੰ ਕਹਿਤਾ ਸੀ ਵੀ ਚਾਚੂ ਤੁਸੀਂ ਬੱਲਬ ਲਾ ਦਿਓ। ਫਿਰ ਚਾਚੂ ਨੇ 1 ਮਿੰਟ 'ਚ ਲਾ ਦਿੱਤਾ ਬੱਲਬ। ਫਿਰ ਹੁਣ ਚਾਚੂ ਚਲੇ ਗਏ ਨੇ ਤੇ ਹੁਣ ਆਪਾਂ ਚੱਲਦੇ ਆ ਬਾਹਰ। ਜਦੋਂ ਹੈ ਨਾ ਲਾਈਟ ਜਦੋਂ ਲਾਈ ਨਾ, ਏਕਮ ਤੇ ਅਭੀ ਇੱਕਦਮ ਇੰਨਾ ਖੁਸ਼ ਹੋ ਜੇ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੁੰਦਾ, ਨੱਚਣ ਹੀ ਲੱਗ ਗਏ, ਗੋਲ ਗੋਲ ਘੁੰਮਣ ਲੱਗ ਗਏ। ਦੇਖੋ ਉੱਥੇ ਲਾ ਦਿੱਤੀ ਹੈ ਲਾਈਟ। ਉਹ ਸੀਗੇ ਏਕਮ ਤੇ ਅਭੀ। ਗਾਇਸ, ਹੁਣ ਆਪਾਂ ਚੱਲਦੇ ਆ ਦਾਦੀ ਦੇ ਕੋਲੇ, ਦੇਖਦੇ ਆ ਦਾਦੀ ਕੀ ਕਰਦੇ ਆ। ਓਏ ਆਏ ਨਾ ਕਰੋ ਸ਼ਾਪਨੈਟ। ਦਾਦੀ ਕੀ ਕਰ ਰਹੇ ਹੋ?
ਅਚਾਰ ਬਣਾਉਣੀ ਆ ਗਾਜਰ ਦਾ, ਖਾਓਗੇ?
ਸੀਗਾ ਗਾਜਰ ਦਾ ਅਚਾਰ ਜੋ ਦਾਦੀ ਬਣਾ ਰਹੇ ਨੇਗੇ। ਆ ਜਾਓ, ਚਲੋ ਆਪਾਂ ਮੰਦਿਰ 'ਚ ਮੱਥਾ ਟੇਕ ਕੇ ਆਈਏ। ਚਲੋ
ਹੈਂ?
ਆ ਜਾਓ, ਮੱਥਾ ਟੇਕ ਕੇ ਆਈਏ। ਚਲੋ।
ਨੀਲੇ ਚ ਤਾਂ ਮੈਂ ਕੜੀ ਕੱਢੀ ਪਈ ਆ।
ਉਹ ਕੜੀ ਕੜੀ ਸੁਣ ਗਈ ਗਾਇਜ਼ ਮੈਨੂੰ ਕੜੀ। ਆ ਵੀ ਆ ਜਾਓ। ਏਕਮ ਆਇਆ ਮੰਦਿਰ 'ਚ ਮੱਥਾ ਟੇਕੀਏ। ਤੂੰ ਤਾਂ ਆ ਜਾ ਮੇਰੇ ਕੋਲ। ਤੂੰ ਤਾਂ
ਖੁੱਲ ਗਈ।
ਫੀਤੀ ਖੁੱਲ ਗਈ। ਪਹਿਲਾਂ ਮੰਦਿਰ 'ਚ ਮੱਥਾ ਟੇਕ ਲੈਂਦੇ ਹਾਂ, ਫਿਰ ਮੈਂ ਤੁਹਾਡੇ ਬੂਟ ਪਾ ਦਿੰਦੀ ਹਾਂ। ਆ ਜਾਓ, ਲਾਓ ਬੂਟ। ਗਾਇਜ਼ ਦੇਖੋ, ਇੱਥੇ ਅਭੀ ਤੇ ਏਕਮ ਕਿੰਨੀ ਸ਼ਰਧਾ ਨਾਲ ਮੱਥਾ ਟੇਕ ਰਹੇ ਨੇ ਤੇ ਮੈਂ ਵੀ ਮੱਥਾ ਟੇਕ ਲੈਂਦੀ ਹਾਂ।
ਮੰਦਿਰ 'ਚ ਮੱਥਾ ਟੇਕ ਲਿਆ। ਹੁਣ ਮੈਨੂੰ ਏਕਮ ਤੇ ਅਭੀ ਦੇ ਬੂਟ ਪਾਣੇ ਪੈਣਗੇ। ਚਲੋ ਇਹਨਾਂ ਦੇ ਬੂਟ ਪਾਉਂਦੇ ਆ। ਆਪਣੇ ਬੂਟ ਚੱਕ ਕੇ ਲੈ ਕੇ ਆਓ। ਆ ਜਾਓ, ਆ ਜਾਓ, ਆ ਜਾਓ। ਚੱਕ ਲਿਆ ਏਕਮ ਨੇ ਤਾਂ ਚੱਕ ਲਏ। ਦੇਖਦੇ ਕੌਣ ਪਹਿਲਾਂ। ਅਭੀ ਚੱਲ ਚੱਕ ਬੂਟ ਬੂਟ ਬੂਟ। ਏਕਮ ਨੇ ਤਾਂ ਬੂਟ ਪਾਤੇ ਐ। ਆ ਬੈਠਾ ਏਕਮ, ਆ ਰਹਿ ਗਈ ਅਭੀ। ਦੇਖੋ ਕਿ ਮੈਂ ਬੈਂਚ ਤੇ ਲਿਟੀ ਪਈ ਹੈ। ਉਠਾ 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 ਏਕਮ, ਚੱਲ ਤੂੰ ਦੌੜ ਜਾ। ਤੇਰਾ ਹੋ ਗਿਆ ਨਾ ਸਾਰਾ ਕੁਝ। ਕੀ ਡਿੱਗ ਗਿਆ? ਚਲ ਕੋਈ ਨਾ, ਪੈਸੇ ਡਿੱਗ ਗਏ ਤੇ ਦੇਖੋ ਪੈਸਿਆਂ ਦੀ ਕਿੰਨੀ ਪਰਵਾਹ। ਚਲੋ ਚਲੋ, ਭਾਗੋ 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 ਭਾਗੋ। ਤੇ ਗਾਇਸ, ਹੁਣ ਮੈਂ ਬਣਾਉਣ ਜਾ ਰਹੀ ਹਾਂ ਕਿ ਪੌਪਕੌਰਨ। ਤੇ ਹੁਣ ਮੈਂ ਬਣਾਉਣੀ ਹੈ ਪੌਪਕੌਰਨ। ਮੇਰੇ ਪੌਪਕੌਰਨ ਬਣ ਗਏ ਨੇ, ਆ ਦੇਖੋ ਪੂਰੇ ਯਾਮੀ ਯਾਮੀ। ਤਾਂ ਹੁਣ ਮੈਂ ਇਹਨੂੰ ਬੋਲ ਦੇ ਵਿੱਚ ਕੱਢ ਲੈਂਦੀ ਆ। ਗਾਇਸ, ਸਾਡੇ ਪੌਪਕੌਰਨ ਹੈਗੇ ਜਿਹੜੇ ਉਹ ਰੈਡੀ ਹੋ ਗਏ ਆ। ਆ ਹੈਗਾ ਮੇਰਾ, ਆ ਹੈਗਾ ਅਭੀ ਦਾ, ਆ ਹੈਗਾ ਏਕਮ ਦਾ। ਤੇ ਚਲੋ ਦੇ ਕੇ ਆਉਂਦੇ ਆ ਅਭੀ ਤੇ ਏਕਮ ਨੂੰ ਪੌਪਕੌਰਨ।
ਚੰਗਾ ਮੰਮੀ, ਠੀਕ ਹੈ, ਚੰਗਾ।
ਖਾ ਲਾ, ਲੈ ਲੋ ਖਾਓ। ਤੇ ਜਿਹੜਾ ਦਾਦੀ ਨੇ ਬਣਾਇਆ ਸੀ ਗਾਜਰ ਦਾ ਅਚਾਰ, ਉਹ ਵੀ ਤਿਆਰ ਹੋ ਗਿਆ। ਮੇਰੇ ਆ ਸੀ ਤੇ ਮੈਂ ਵੀ ਚੱਲਦੀ ਅੰਦਰ, ਮੈਂ ਵੀ ਖਾਣੀ ਇਹਨਾਂ ਨੂੰ ਪੌਪਕੌਰਨ ਨੂੰ।
ਚਾਚੀ ਦੇਖ ਰਹੇ ਨੇ ਨਾਟਕ ਪਲਕੋਂ ਕੀ ਛਾਂਵ ਮੇਂ, ਦਾਦੀ ਫੋਨ ਤੇ ਗੱਲਾਂ ਮਾਰੀ ਜਾਂਦੇ ਨੇ। ਇੱਧਰ ਸਾਡੇ ਬੱਚਿਆਂ ਦੀ ਪਾਰਟੀ ਚੱਲ ਰਹੀ ਹੈ। Guys, ਹੁਣ 8 ਵੱਜ ਚੁੱਕੇ ਨੇ, ਦਾਦੀ ਹੋ ਰਿਹਾ ਤੇ ਚਾਚੀ ਹਲੇ ਤੱਕ ਨਾਟਕ ਹੀ ਦੇਖੀ ਜਾਂਦੇ। ਦਾਦੀ ਗੱਲਾਂ 'ਚ ਵਿਅਸਤ, ਚਾਚੀ ਨਾਟਕ 'ਚ ਵਿਅਸਤ। ਅਭੀ ਮੇਰੇ ਕੋਲ ਬੈਠੀ ਹੈ ਤੰਗ ਹੋ ਕੇ ਵੀ ਦੀਦੀ ਹੈ ਨਾ ਮੰਮਾ ਹੋਰੇ ਨਾਟਕ 'ਚ ਲੱਗੇ ਹੋਏ ਆ, ਆਪਣੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ। ਤਾਂ ਚਲੋ ਦੇਖ ਕੇ ਆਉਂਦੇ ਆ, ਤੰਗ ਕਰਕੇ ਆਉਣਾ ਇਹਨਾਂ ਨੂੰ ਥੋੜਾ। ਠੀਕ ਹੈ ਅਭੀ? ਚਲੋ ਏਕਮ ਨੂੰ ਵੀ ਪਲਾਨ ਸਮਝਾ ਦਿੰਨੇ ਆ। ਏਕਮ, ਚਲੋ ਫਾਈਨਲੀ ਦਾਦੀ ਤੇ ਚਾਚੀ ਇੱਥੋਂ ਉੱਠ ਚੁੱਕੇ ਨੇ। ਚਾਚੀ ਉਹ ਸੀਗੇ ਪਿੱਛੇ ਤੇ ਦਾਦੀ ਖਾ ਰਹੇ ਨੇ ਰੋਟੀ। ਦਾਦੀ ਨੇ ਰੱਖ ਕੀਤਾ ਲਾਈਟ ਲਾਓ। ਉਹ ਸੀ ਦਾਦੀ ਖਾਂਦੇ ਰੋਟੀ। ਦਾਦੀ, ਕੀ ਬਣਿਆ ਅੱਜ ਫਿਰ?
ਸਾਗ ਬਣਿਆ, ਮੈਂ ਗੋਭੀ ਨਾਲ ਖਾਣੀ ਆ।
ਅੱਛਾ, ਤੁਸੀਂ ਗੋਭੀ ਖਾਣੀ ਹੈ? ਅੱਛਾ, ਠੀਕ ਹੈ। Guys, ਉਹ ਤਾਂ ਸਾਗ ਬਣਿਆ ਪਰ ਦਾਦੀ ਖਾ ਰਹੇ ਗੋਭੀ ਨਾਲ। 8 ਵਜੇ ਨੇਗੇ ਤੇ ਮੈਂ ਹੁਣ ਇਹ ਵਾਲਾ ਵਲੌਗ ਨੂੰ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਲਾਈਕ ਕਰਿਓ ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.